ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਤੇ ਆਪਣੇ ਆਹ ਪੈਟਰੋਨਿਕਸ ਦੇ ਜਿਹੜੇ ਆਪਾਂ ਮੈਕ ਲਏ ਸੀ, ਇਹਨਾਂ ਦਾ ਆਪਣਾ ਨੁਕਸਾਨ ਹੋ ਗਿਆ, ਟਰੈਕਟਰ ਥੱਲੇ ਆ ਕੇ ਟੁੱਟ ਗਏ। ਤੇ ਵੇਖੋ ਹੁਣ ਵੀਡੀਓ 'ਚ ਹੋਰ ਨਵੇਂ ਲਵਾਂਗੇ ਅੱਜ, ਦੇਖੋ।
ਗਾਂਹ ਕਰੀ, ਗਾਂਹ ਕਰੀ। ਆ ਚੋਰੀ ਕਰਕੇ ਲੈ ਗਏ ਬਾਈ, ਰੋਕੋ ਰੋਕੋ ਰੋਕੋ, ਚੋਰੀ ਕਰਕੇ ਲੈ ਗਏ ਭੈਣ ਚੋ, ਰੋਕੋ ਰੋਕੋ ਰੋਕੋ, ਚੋਰੀ ਕਰ ਲਈ ਆ। ਚੌੜ ਕਰ ਰਹੇ ਆ, ਚੌੜ ਕਰੀ ਜਾਂਦੇ ਆ ਬਈ। ਹਬੋਰ ਆਏ ਆ,
ਸਾਈਕਲਾਂ 'ਚ ਗਿਣੀ ਜਾਣੀ ਆ।
ਚੋਬਰ ਨੂੰ ਅੱਜ ਹਬੋਰ ਲਿਆਂਦਾ। ਕਹਿੰਦੇ ਕਹਿੰਦੇ ਦੋ ਦਿਨਾਂ ਬਹੁਤ ਕੰਮ ਧੰਦਾ ਕੀਤਾ, ਖੇਤ ਥੱਕ ਗਏ ਸੀ। ਕਹਿੰਦਾ ਖੇਤ ਘੁੰਮ ਕੇ ਆਉਣਾ ਸ਼ਹਿਰ, ਕਹਿੰਦਾ ਖੇਤ ਬਹੁਤ ਕੰਮ ਕਰ ਲਿਆ, ਸ਼ਹਿਰ ਚੱਲਦੇ ਆ, ਰੌਣਕ ਮੇਲਾ ਵੇਖ ਕੇ ਆਉਣੇ ਆ। ਕਹਿੰਦਾ ਇੱਕ ਦਿਨ ਮਾਰੀ ਜਾਣਾ, ਮਿੱਟੀ ਨਾਲ ਮਿੱਟੀ ਹੋਈ ਜਾਂਦੇ ਐਵੇਂ ਕਹਿੰਦਾ, ਤਾਂ ਕਰਕੇ ਆ ਗਏ। ਤੇ ਦੁਬਈ ਵਾਲਾ ਆ ਗਿਆ ਮੁੰਡਾ, ਵੇਖੋ ਮੁੰਡਾ ਮੁੱਛ ਚੜਾਉਂਦਾ ਮਾੜੀ।
ਯਾ ਯਾ ਯਾ।
ਯੋ ਯੋ, ਇਹ ਦੁਬਈ ਤੋਂ ਆਇਆ ਮੁੰਡਾ। ਇਹ ਕਹਿੰਦਾ ਹਬੋਰ ਚੱਲ ਗਏ, ਦੁਬਈ ਤੋਂ ਆਇਆ ਮੁੰਡਾ ਇਹ। ਹਬੋਰ ਵਧੀਆ ਕਿ ਦੁਬਈ ਵਧੀਆ ਸੀ?
ਪੰਜਾਬ ਪੰਜਾਬ ਨਹੀਂ ਰੀਸ ਪੰਜਾਬ।
ਪੰਜਾਬ ਵਰਗੀ ਨਹੀਂ ਰੀਸ ਨਾ। ਕਹਿੰਦੇ ਲੱਖ ਪਰਦੇਸੀ ਹੋਈ ਆ, ਆਪਣਾ ਮੁਲਕ ਨਹੀਂ ਬਣਨੀ ਦਾ। ਅੱਜ ਤੁਹਾਨੂੰ ਬਹੁਤ ਕੁਝ ਦਿਖਾਉਣਾ ਹਬੋਰ, ਵੇਟ ਕਰੋ, ਵਲੌਗ ਚੱਲੀ, ਬਹੁਤ ਕੁਝ ਧਿਆਨ ਨਾਲ ਹੀ ਰੱਖਾਂਗੇ, ਟੈਨਸ਼ਨ ਨਾ ਲੈ ਬਈ।
ਇੰਨਾ ਧਿਆਨ ਥੋੜਾ ਨਹੀਂ ਰੱਖਣਾ, ਰੱਖਣਾ।
ਸਹੀ ਆ ਹੈ।
ਅੱਜ ਕਿੰਨੀ ਤਰੀਕ ਹੈ?
ਮਹਿੰਦੀ ਨਹੀਂ ਪਈ ਯਾਰ।
ਤਰੀਕ ਦੱਸੋ ਬਾਈ ਨੂੰ। ਆਸਾਨ ਹੋ ਗਿਆ ਯਾਰ।
ਹਾਂ ਸਹੀ ਲਾਵਾਂਗੇ।
ਚਲੋ ਕੋਈ ਨਹੀਂ, ਘਾਟੇ ਵਾਧੇ ਆ। ਨੌ ਸੌ ਰੁਪਿਆ ਮਿੱਟੀ ਹੋ ਗਿਆ, ਇੱਕ ਦਿਨ ਹੀ ਚਲਾਏ ਆ। ਹੁਣ ਤਾਂ ਇਹਨੂੰ ਕੋਈ ਫ੍ਰੀ ਵੀ ਨਹੀਂ ਰੱਖਦਾ। ਵਲੌਗ 'ਚ ਦੱਸਾਂਗੇ ਕੀ ਚੱਕਰ ਬਣਿਆ, ਜੁੜੇ ਰਹੋ। ਠੀਕ ਆ ਬਈ, ਮਿਹਰਬਾਨੀ। ਗਗਨੇਜਾ ਮੋਬਾਈਲ ਸਵੀਰੇ ਦੀ ਸ਼ਾਪ ਵਿਜ਼ਿਟ ਕਰਿਓ ਜਰੂਰ।
ਕਿੰਨੇ ਪਏ ਵੀਰੇ? ਕਿੰਨੇ ਗਾਹਕ ਢਾਈ ਸੌ।
ਅੱਜ ਆਪਾਂ ਹਬੋਰ ਪਹੁੰਚੇ ਆ ਤੇ ਦੋ ਦਿਨ ਤੁਹਾਨੂੰ ਪਤਾ ਆਪਾਂ ਫੁੱਲ ਕੰਮ ਧੰਦਾ ਕਰਿਆ ਖੇਤ ਤੇ। ਆਪਣਾ ਸਿਸਟਮ ਥੋੜਾ ਜਿਹਾ ਲੋਕਾਂ ਨਾਲੋਂ ਅਲੱਗ ਆ। ਲੋਕਾਂ ਦੀ ਸੋਚ ਇਹ ਹੁੰਦੀ ਆ ਵੀ ਕੰਮ ਹੀ ਕਰੀ ਚੱਲੋ, ਪਰ ਆਪਣੀ ਸੋਚ ਇਹ ਆ ਵੀ ਕੰਮ ਵੀ ਕਰੋ ਤੇ ਨਾਲ ਨਾਲ ਇੰਜੋਇਮੈਂਟ ਵੀ ਕਰੋ। ਨਹੀਂ ਨਹੀਂ ਗਾਂ ਹੀ, ਕਿਉਂਕਿ ਇੰਜੋਇਮੈਂਟ ਵੀ ਜ਼ਰੂਰੀ ਹੁੰਦਾ ਵੀਰੋ। ਕੱਲਾ ਕੰਮ ਹੀ ਕਰੀ ਚੱਲਾਂਗੇ ਤਾਂ ਉਹ ਚੀਜ਼ ਦਾ ਵੀ ਨਹੀਂ ਫਾਇਦਾ। ਕਾਲੀ ਬੋਲ ਮੈਕਸ ਮੜਾ ਦੱਸ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਬਈ ਯਾਰ।
ਕੰਮ ਹੀ ਕਰਨਾ ਚਾਹੀਦਾ ਕੱਲਾ?
ਹਾਂਜੀ, ਕੰਮ ਵੀ ਨਹੀਂ ਕਰਨਾ ਚਾਹੀਦਾ ਯਾਰ ਕੱਲਾ।
ਇੰਜੋਇਮੈਂਟ ਵੀ ਜ਼ਰੂਰੀ ਹੈ ਨਾ ਕੰਮ ਦੇ ਨਾਲ ਨਾਲ।
ਇੰਜੋਇਮੈਂਟ ਵੀ ਜ਼ਰੂਰੀ ਹੈ ਯਾਰ।
ਹਾਂਜੀ, ਹਾਂਜੀ।
ਦਰਾਮ ਕੇ ਦਸ ਦਰਾਮ, ਵੀਹ ਦਰਾਮ?
ਦਸ ਰੁਪਏ ਦਿਖਾ ਦੇ ਦੁਬਈ ਦੇ।
ਮਤਲਬ ਇੱਧਰ ਦਾ ਢਾਈ ਸੌ ਰੁਪਇਆ ਵਿਖਾ ਦੇ।
ਇੱਧਰ ਦੇ ਕਿੰਨੇ ਬਣਦੇ ਆ?
ਢਾਈ ਸੌ।
ਇੱਧਰ ਦਾ ਢਾਈ ਸੌ ਰੁਪਿਆ ਬਈ, ਵੇਖ ਲਓ। ਆ ਸ਼ੇਖ ਕਿਹੜਾ? ਸ਼ੇਖ ਦੀ ਫੋਟੋ ਆ ਜੀ ਦੀ, ਪਤਾ ਨਾਮ ਵਗੈਰਾ ਇਹਦਾ?
ਸ਼ੇਖ ਰਾਜ- ਰਾਸ਼ਿਦ।
ਰਾਸ਼ਦ।
ਰਾਸ਼ਿਦ।
ਇਹ ਰਾਜਾ ਉੱਥੋਂ ਦਾ?
ਰਾਜਾ।
ਠੀਕ ਆ ਜੀ, ਵੇਖ ਲਓ ਦੁਬਈ ਵਾਲਾ ਡਾਲਰ ਅੱਜ ਦਸ ਰੁਪਏ, ਇੱਥੋਂ ਦਾ ਢਾਈ ਸੌ ਬਣਿਆ। ਲਓ ਜੀ, ਕਿਵੇਂ ਲੈ ਲਈ?
ਲੈ ਲਈ ਜੀ।
ਕਿੰਨੇ ਦੀ?
ਮੈਂ ਡੀਜ਼ਲ ਪਾਈ ਵੀ ਸਤਾਰਾਂ ਹਜ਼ਾਰ, ਵਧੀਆ ਵਾਲੀ।
ਕੰਜਰ ਦਾ ਮਾਰਨਾ ਤੇ ਬੰਦਾ ਬੰਦਾ ਕੋਈ ਐ। ਕਿਹੜੇ ਤੋਂ ਲਈ ਆ? ਅਬੋਹਰ ਅਲਮਾਰੀ ਅਸਲਾ, ਇੱਥੋਂ ਲਈ ਆ। ਚੱਲ ਹਾਂ ਕਾਲੀ।
ਹਾਂਜੀ, ਲੈ ਲਈ, ਲੈ ਲਈ।
ਚਾ ਵਧਾਈਆਂ ਤੈਨੂੰ।
ਵਧਾਈਆਂ ਜੀ।
ਕਰਦੇ ਆ ਫੇਰ ਆਇਆ ਅੱਗੇ।